ਹੈਲੋ ਭਾਈ ਰਾਮ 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 ਜੀ ਸੁਸ਼ਮਾ ਬੋਲੇ ਕੇ ਹਾਂਜੀ ਸੁਸ਼ਮਾ ਬੋਲਦੀ ਆ ਅੱਛਾ ਕੀ ਹਾਲ ਹੈ ਤੇਰਾ ਠੀਕ ਐ ਜੀ ਵਧੀਆ ਤੋ ਆਜ ਕਲ ਤੇ ਮਾਰੇ ਗੱਲਾਂ ਦੇਖੇ ਕੋ ਨਹੀਂ ਤੂੰ ਮੈਂ ਥੋੜੇ ਗੱਲਾਂ ਹੀ ਦੇਖਦੇ ਆ ਹੋਰ ਕੀ ਦੀ ਗੱਲਾਂ ਦੇਖਦੇ ਆ ਦੇਖਾ ਕੋ ਨਹੀਂ ਭਾਈ ਇਹ ਤੋ ਆਜ ਕਲ ਬੜੀ ਸ਼ੈਤਾਨ ਹੋ ਗਈ ਕੋਈ ਸਤ ਆਨ ਨਹੀਂ ਹੋਈ ਥੋੜੇ ਵੱਲੀ ਦਾ ਦੇਖਦੇ ਆ ਦੁਕਾਨ ਤੇ ਥੋੜੇ ਮਾਰੀ ਦਾ ਬਹਿਨੇ ਅਸੀਂ ਆ ਤਾਂ ਦੁਕਾਨ ਤੇ ਮੇਰੇ ਮਾਰੀ ਬਿਠਾ ਹੈ ਹਮਮ ਅੱਛਾ ਤੋ ਸੌਦਾ ਲੈਣਾ ਆ ਤਾਂ ਤੂੰ ਤੇਰਾ ਧਿਆਨ ਕਿੱਧਰ ਥਾ ਤੇਰੀ ਤਰਫ ਹੀ ਥਾ ਅੱਛਾ ਮੇਰੀ ਤਰਫ ਹੀ ਧਿਆਨ ਆ ਹਾਂ ਥੋੜੀ ਤਰਫ ਹੀ ਸੀਗਾ ਅੱਛਾ ਕੀ ਹਮਮ ਅੱਤ ਬੜੀ ਸੋਹਣੀ ਲੱਗ ਰਹੀ ਸਾਬ ਤੋ ਹੂੰ ਮੈਂ ਕਦੇ ਸੇਠਾਣੀ ਕੋ ਫੋਨ ਕਰੂੰ ਇੱਕ ਵਾਰ ਬਾੜਵੀਂ ਗੜੀ ਸੇਠਾਣੀ ਰੂਸ ਨਾ ਜਾਵੇ ਨਹੀਂ ਰੇ ਸਿਣਾ ਘੇ ਤੇ ਅੱਛਾ ਕਿਆ ਹੂੰ ਮਨਾ ਲਗਾ ਵੀ ਸੇਠਾਣੀ ਨਾ ਰੂਸ ਜੇ ਘਟਾ ਫੋਕ ਕੀ ਕਰ ਰਿਹਾ ਹੈ ਬਸ ਕੁਛ ਨਹੀਂ ਦੁਕਾਨ ਤੇ ਬਿਠੀ ਹੈ ਅੱਛਾ ਤੋ ਆਜੇ ਇਧਰ ਮਾਰੇ ਗੱਲਾਂ ਕਰਤੇ ਕੋਈ ਕੋ ਨਹੀਂ ਠਡੀ ਕਿ ਰਿਆ ਜਾਂ ਘਰ ਤੇ ਕਰਦੇ ਆ ਜਾ ਘਰ ਤੇ ਕੋਈ ਕੋਨੇ ਇਧਰ ਦੁਕਾਨ ਤੇ ਵੀ ਕੋਈ ਵੀ ਨਹੀਂ ਗਾ ਤੂੰ ਦੁਕਾਨ ਕੀ ਟੈਨਸ਼ਨ ਕਿਉਂ ਲੋਈ ਬਸ ਤੇਰੇ ਸਾਗੇ जाट ਫਸਾ ਹੋਇਆ ਹੈ ਉਹ ਵੀ ਹਰਿਆਣੇ ਦਾ ਦੁਕਾਨ ਦੁਕਾਨ ਤੇ ਕੋਈ ਵੀ ਨਹੀਂ ਗਾ ਦੁਕਾਨ ਤੇ ਕੋਈ ਆਜੇ ਹੀ ਫੇਰਾਉਂਗੀ ਅਰੇ ਸੁਸ਼ਮਾ ਲਈ ਬਾਤ ਤੂੰ ਸੁਣ ਲੈ ਮੇਰੀ ਹਾਂ ਸੁਣਾਓ ਜੀ ਹਰਿਆਣੇ ਦਾ जाट ਤੇਰੇ ਸਾਗੇ ਹੈ আচ্ছা ਪਰ ਤੂੰ ਦੁਕਾਨ ਕੀ ਚਿੰਤਾ ਕਰ ਰਿਹਾ ਹੈ 50 ਬਿਗਾ ਜ਼ਮੀਨ ਸੈਂ ਮੇਰੇ ਕਨਰੋਤ ਤੱਕ ਦਾ ਸਾਰਾ ਸਾਰੀ ਵੇਚ ਕੇ ਤੇਰਾ ਨਾਮ ਲਗਾ ਦੂੰ ਇਹ ਨਾ ਤੇ ਰਹਿਮ ਨਾ ਕਰੋ ਜੀ ਆਪਣੀ ਦੁਕਾਨ ਹੀ ਠੀਕ ਹੈ ਦੁਕਾਨ ਹੀ ਚੱਲਣ ਦਿਓ ਸਾਰਾ ਦਿਨ ਆਪੇ ਖਾਂਡ ਚਾਹ ਕੇ ਅੰਦਰ ਮੱਥਾ ਮਾਰਿਆ ਆਪਣੀ ਦੁਕਾਨ ਚੱਲੂਗੀ ਨਾ ਅੱਛਾ ਫੇਰੀ ਠੀਕ ਰਹੂਗਾ ਸਾਰਾ ਦਿਨ ਮੱਥਾ ਮਾਰਿਆ ਇਨਾਂ ਮਤਤ ਤੁਮਾਰ ਨਹੀਂ ਜਾਂਦਾ ਜੀ ਅੱਛਾ ਤੋ ਅਜ ਗੋ ਮਾਤੇ ਕਿਧਰ ਆ ਮਾਂਗੀ ਤਾਂ ਨਹੀਂ ਕੱਢੀ ਇੱਕ ਤਾਂ ਤਨਾ ਟਾਈਮ ਕੋ ਨਹੀਂ ਮਿਲਿਆ ਸਾਰਾ ਦਿਨ ਦੁਕਾਨ ਤੇ ਓਟ ਬੈਠੀ ਰਹਾ ਹੂੰ ਉਪਰ ਸੇ ਜੋ ਦਿਨ ਤੁਨੇ ਕੀਆ ਉਸਕਾ ਉਹ ਉਹ ਨਹੀਂ ਬੁੱਲਣਾ ਚੇਤਾ ਭੁੱਲਤਾ ਮੇਰੇ ਸੇ ਅੱਛਾ ਪਰ ਆਣ ਵਿਚਾਰਨੇ ਸੇ ਠਾਲੀ ਮਿਲ ਜਾ ਦੋ ਰਜਟ ਕੇ ਬਾੜਾ ਹਰਿਆੜੀ ਜੱਟ ਨੂੰ ਤਾਂ ਬਸ ਸੋਣਾ ਹੀ ਸੀ ਫਿਰ ਅੱਛਾ ਗਿਆ ਹੂੰ ਅਬ ਜੀ ਸਾਵਧਾਨੀ ਪਸਾ ਸਕਤੇ ਹੋ ਹੂੰ ਤੋਂ ਪ੍ਰੋਗਰਾਮ ਕੀ ਕਰਤੀ ਆਜ ਫਿਰ ਕੰਮ ਕਿਤੇ ਚੱਲਾਂਗੇ ਕਿੱਡਾ ਪ੍ਰੋਗਰਾਮ ਬਣਾਏ ਕਿਸੇ ਲੈ ਕੇ ਜਾਉਂਗੇ ਉਥੋਂ ਦਾ ਹੀ ਪ੍ਰੋਗਰਾਮ ਬਣਾ ਲਵੋ ਪ੍ਰੋਗਰਾਮ ਤਾਂ ਬਣਾਣੇ ਕੋ ਤਿਆਰ ਹੂੰ ਪਰ ਤੂੰ ਜਾਣੇ ਕੋ ਤਿਆਰ ਹੋਗਾ ਫੇਰ ਹੀ ਆ ਉਦੋਂ ਦੇ ਟਾਈਮ ਹੋ ਰਹੀ ਰੂ ਤੁਸੀਂ ਫਿਰ ਚੱਲਾਂਗੇ ਆਪਾਂ ਪੱਕਾ ਚੱਲੇਗਾ ਹਾਂ ਪੱਕਾ ਚਾ ਕਹਾ ਚਲੇਗੀ ਮੇਰੇ ਸਾਥੀ ਸਾਰਮੀ ਚਲੀ ਜਾਏਗੀ ਸਾਰਮੀ ਕਮਰਾ ਲਵਾਂਗੇ ਹਾਂ ਸਾਰ ਚੱਲਾਂਗੇ ਤਾਂ ਇਸਾਰਮੀ ਹੋਟਲ ਵਾਲਾ ਇੱਕ ਆਪਣਾ ਜਾਣਕਾਰ ਸ ਹੈ ਉਸ ਕੋ ਗੱਲਾਂ ਚੱਲेंगे ਉਹ ਆਪਣੇ ਕੋ ਦੇ ਦੇਗਾ ਔਰ ਸਾਥ ਮੇ ਕੋਈ ਦਿੱਕਤ ਪਰੇਸ਼ਾਨੀ ਵੀ ਕੋ ਨਹੀਂ ਹੂੰ ਹੂੰ ਕਈ ਗੱਲਾਂ ਚੱਲਾਂਗੇ ਉਹ ਕੋ ਕਰਕੇ ਕਰਕੇ ਜਾ ਬੋਲਨੇਗੀ ਫਿਰ ਤੋਂ ਕਰਕੇ ਬੋਲ ਦੋਗੇ ਕੀ ਬੋਲੇਗਾ ਜੱਟ ਕੇ ਸਾਥ ਜਾ ਰਹੀ ਹਾਂ ਹਾਂ ਆਹੀ ਕੁਛ ਬੋਲਣਾ ਪਊਗਾ اچھا ਇਹ ਬੋਲੇ ਕਿ ਜੱਟ ਕੇ ਸਾਥ ਜਾ ਰਹੀ ਹਾਂ ਹੂੰ ਫਿਰ ਸੇਠ ਆਣੇ ਦੇ ਦੇਗਾ ਤੇਰੇ ਕੋ ਉਹ ਰਾਣ ਦੇ ਦੇਗਾ ਸੇਠ اچھا اچھا ਸੇਠ ਕੋ ਤੂੰ ਇਹ ਬੋਲ ਕੇ ਆਏਗੀ ਕਿ ਮੈਂ ਜੱਟ ਕੇ ਗੱਲਾਂ ਜਾ ਰਹੀ ਹਾਂ 嗯 ਐਸੇ ਬੋਲੇਗੀ ਐਰੇ ਸੱਚ ਮੈਂ ਥੋੜੀ ਬੋਲੂਗੀ ਅੱਛਾ ਕਦੀ ਕਈ ਹੋਰ ਬੰਦਾ ਮਾਰ ਲਾਂਗੇ ਇਕਨ ਨੂੰ ਮਿਲਣ ਤਾਵਾਂਗੇ ਚਾਮ ਉਹ ਬੰਨਾ ਲੈ ਲੈ ਕੇ ਆਉਂ ਸ ਤੇਰੇ ਗਿੱਲਾ ਤੇਰੀ ਦੁਕਾਨ ਪੇ ਕਦੀ ਸਿਗਰਟ ਪੀਣਾ ਔਰ ਕਦੀ ਬੀੜੀ ਪੀਣਾ ਔਰ ਕਦੀ ਤੰਬਾਕੂ ਲੈਣਾ ਔਰ ਕਦੀ ਸਮਾਨ ਲੈਣਾ ਔਂ ਘਰ ਪਿਆ ਸਮਾਨ ਸਾਰਾ ਪੜਿਆ ਹੋਗਾ ਪਰ ਫਿਰ ਵੀ ਲੋ ਵੇ ਕਿਸੇ ਠਾਣੀ ਨੇ ਦੇਖ ਤੋਂ ਨੂੰ ਇੱਕ ਵਾਰ ਅੱਛਾ ਜੀ ਕਿਸੇ ਠਾਣੀ ਨੇ ਤਾਂ ਦੇਖ ਲੂੰ ਹਾਂ ਵੀ ਮੈਂ ਸਾਰੇ ਦਿਨ ਮੈਂ ਮੈਂ ਵੀ ਪਾਗਲ ਦੁਕਾਨ ਤੇ ਬੈਠੀ ਰਹੀ ਨਹੀਂ ਥੋੜਾ ਇੰਤਜ਼ਾਰ ਕਰਦੀ ਇੰਤਜ਼ਾਰ ਕਿਉਂ ਕਰਦੀ ਐ ਤੂੰ ਕਿਉਂ ਦੁਕਾਨ ਤੇ ਮੱਥਾ ਮਾਰਦੀ ਐ ਇਧਰ ਕਬੂਲ ਤੋਂ ਦਿਆ ਤੂੰ ਆ ਕੇ ਬਸ ਜਾ ਮੇਰੇ ਮੇਰੇ ਦੋਰੇ ਆ ਜਾ ਔਰ ਤੇਰੀ ਜ਼ਿੰਦਗੀ ਚਮਨ ਬਣਾ ਦੂੰਗਾ ਮੈਂ ਇਹ ਤੇਰੀ ਇੱਕ ਜਾੜ ਕੀ ਜਵਾਨ ਹੋਈ ਤੇਰੇ ਸਾਥ ਅੱਛਾ ਫਿਰ ਸੇਠ ਨੂੰ ਕੀ ਬੋਲੀਏ ਸੇਠ ਕੋ ਬੋਲਦੇ ਕਿ ਨੰਬਾੜ ਮੇ ਜਾ ਵੀ ਤੂੰ ਦੱਕੇ ਖਾ ਜਾ ਜਾਤਾ ਵਾ ਜਾ ਮੈਂ ਤੂੰ ਜਾੜ ਕੇ ਜਾ ਰਹੀ ਹਾਂ ਅੱਛਾ ਹੋਰ ਬਤਾ ਫਿਰ ਕਬ ਕਾ ਬਣਾਏ ਫਿਰ ਰਾਤ ਕਾ ਹੀ ਬਣਾਏ ਰਾਤ ਤੋਂ ਰੁਕ ਜਾਏਗੀ ਨਾ ਹਾਂ ਰੁਕ ਜਾਊਂਗੀ ਰਾਤ ਬਾਦ ਮੁੱਕੇ ਤੇ ਮੁੱਕਰ ਮਤ ਜਾਈਓ ਫਿਰ विश्वास फ्रेंडशिप की है मुकर जाती है मुक्के में नहीं मुकर नहीं पिछली बार क्या हुआ था मैंने बोला था मैंने कहा मैं आ रहा हूँ इधर दुकान पे अपने इधर चले जाएंगे यहाँ पे रोहतक में जब बना लेंगे उधर से तुमने रोहतक जाना था तो मौके पे पैर पे, पे, पे खड़ी मुकर गई तो तो कोई काम हो गया सी जी ਪਾ ਮੋ ਗੱਲ ਉਹਦਰ ਮੈਂ ਮਾਲਮਤਾ ਖਾ ਕੇ ਬੈਠਾ ਤਾਂ ਤੇਰੇ ਕੋ ਕੰਮ ਹੋ ਗਿਆ ਥਾ ਉਹਦਰ ਸੇਠ ਵੇਟ ਕਰਦਾ ਸੀ ਫਿਰ ਸੇਠ ਲੈ ਗਿਆ ਸੀ ਮੈਨੂੰ ਆਪਣੇ ਨਾਲ ਚਲੋ ਠੀਕ ਹੈ ਫਿਰ ਸੇਠ ਕੇ ਸਾਥ ਹੀ ਰਹਿ ਲੇ ਫਿਰ ਮੈਨੂੰ ਮੇਰੇ ਤੋਂ ਕੀ ਕਰਵਾਣਾ ਹੈ ਅਗਰ ਐਸੇ ਕਰਨਾ ਨਹੀਂ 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 ਐਜੀ ਗੱਲ ਨਹੀਂ ਜੀ ਤੁਹਾਡੇ ਨਾਲ ਵੀ ਰਹਿਣਾ ਹੈ ਤਾਂ ਸੇਠ ਕਾ ਕੋ ਜਿਆਦਾ ਬੜਾ ਸ ਹੈ ਕਿਆ ਮਤਾਣਾ ਫਿਰ ਹਾਂ ਸੇਠ ਕਾ ਜਿਆਦਾ ਬੜਾ ਸ ਹੈ ਜਾਂ ਮੇਰਾ ਜਿਆਦਾ ਬੜਾ आप का ही बड़ा है अच्छा क्या हम्म तो बड़ा हो तो बड़ा क्या करें फिर बड़े को कुछ चाहिए भी तो कोई नहीं देवांगे तो देखा तो संभाल के रखी तेन फ्री टाइम होके देवांगे ठीक है ठीक है ठीक है।, है, है? हाँ, है, है फिर ना मैं फोन करूंगा फिर कल का बनाते हैं ठीक है हाँ ठीक है जी ठीक है फिर